ਗੁਰਦਾਸਪੁਰ ਸਿਵਲ ਹਸਪਤਾਲ ਵਿਖੇ ਦੇਰ ਰਾਤ ਇਲਾਜ ਲਈ ਦਾਖਲ ਇੱਕ ਧਿਰ ਦੇ ਦੂਸਰੇ ਧਿਰ ਵੱਲੋਂ ਹਸਪਤਾਲ ਅੰਦਰ ਘੁਸ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਕੁਝ ਵਿਅਕਤੀ ਜ਼ਖਮੀ ਵੀ ਹੋ ਗਏ। ਇਹ ਘਟਨਾ ਕੈਮਰੇ ਵਿੱਚ ਰਿਕਾਰਡ ਹੋ ਗਈ।
ਸਰ, ਆਪਣੇ ਚਾਚਾ ਜੀ ਦਾ ਮੁੰਡਾ ਬਾਹਰ ਹੀ ਅਮਰੀਕਾ, ਤੇ ਉਹਦੇ ਤੋਂ ਬਾਅਦ ਚੋਂ ਇੱਕ ਮੁੰਡਾ ਗਿਆ ਸੀ ਪਿੰਡ ਖੋਖਰਾਂ ਦਾ, ਤੇ ਚਾਚਾ ਜੀ ਦੇ ਮੁੰਡੇ ਨੇ ਨਾ ਨਵਾਂ ਨਵਾਂ ਗਿਆ ਸੀ, ਇਸ ਕਰਕੇ ਥੋੜੀ ਉਹਦੀ ਨਾ ਪੈਸਿਆਂ ਦੀ ਹੈਲਪ ਕੀਤੀ ਸੀ। ਤੇ ਉਹਨਾਂ ਬਾਅਦ 'ਚ ਜਦੋਂ ਥੋੜਾ ਚਿਰ ਉਹਨੂੰ ਮਤਲਬ ਕਿ ਜੋਬ ਮਿਲ ਗਈ, ਫਿਰ ਉਹ ਚਾਚਾ ਜੀ ਦੇ ਮੁੰਡੇ ਨੇ ਉਹਦੇ ਕੋਲ ਪੈਸੇ ਮੰਗੇ, ਤੇ ਬਾਅਦ ਚ ਉਹਨਾਂ ਨੇ ਪੈਸੇ ਦੇਣ ਤੋਂ ਮਤਲਬ ਕਿ ਥੋੜਾ ਟਾਲ ਮਟੋਲਾ ਕੀਤਾ, ਤੇ ਇਸ ਕਰਕੇ ਨਾ ਉਹ ਥੋੜਾ ਗੁੱਸੇ 'ਚ ਮਤਲਬ ਕਿ ਇੱਕ ਦੂਜੇ ਨਾਲ ਗਾਲੀ ਗਲੋਚ ਹੋਏ ਉੱਥੇ ਬਾਹਰ। ਤੇ ਉਹ ਬਾਅਦ ਚ ਉਹਨਾਂ ਨੇ ਪਿੰਡ ਆਪਣੇ ਘਰ ਫੋਨ ਕੀਤਾ, ਤੇ ਮੁੜ ਕੇ ਘਰ ਉਹਦਾ ਦਾ ਜਿਹੜਾ ਬ੍ਰਦਰ ਸੀ ਉਹ ਧਮਕੀਆਂ ਦਿੰਦਾ ਸੀ ਫੋਨ ਕਰ ਕਰਕੇ ਵੀ ਅਸੀਂ ਤੁਹਾਨੂੰ ਮਿਲਣਾ ਵਾ, ਆਦਾਂ ਗੱਲ ਕਰਨੀ ਆ। ਤੇ ਉਹਦੇ ਫਾਦਰ ਸਾਹਿਬ ਆਏ ਸਾਡੇ ਘਰ ਅਹ, ਰਾਜੀਨਾਮੇ ਲਈ, ਤੇ ਜਿਹੜਾ ਉਹਦਾ ਬ੍ਰਦਰ ਸੀ ਉਹ ਰਾਜੀਨਾਮਾ ਨਹੀਂ ਚਾਹੁੰਦਾ ਕਿ ਅਸੀਂ ਨਹੀਂ ਰਾਜੀਨਾਮਾ ਕਰਨਾ। ਤੇ ਉਹਦਾ ਫਾਦਰ ਬੈਠੇ ਦੇ ਸਾਡੇ ਘਰ ਰਾਜੀਨਾਮਾ ਕਰਨ ਵਾਸਤੇ, ਤੇ ਉਹ ਪ- ਮਗਰ ਵੀ ਪੰਜੀ ਮੁੰਡੇ ਲੈ ਕੇ ਤੇ ਘਰ ਪੈ ਗਿਆ। ਤੇ ਬਾਅਦ ਚ ਪਿੰਡ ਵਾਲਿਆਂ ਨੇ ਇੱਟਾਂ ਉੱਟਾਂ ਮਾਰ ਕੇ ਗੱਡੀਆਂ ਗੁੱਡੀਆਂ ਭੰਨੀਆਂ, ਤੇ ਫਿਰ ਉਹਨਾਂ ਨੂੰ ਭਜਾਇਆ, ਤੇ ਫਿਰ ਥੋੜਾ ਬਚਾਅ ਹੋਇਆ ਸਾਡਾ ਉੱਥੇ। ਹਸਪਤਾਲ 'ਚ ਚਾਚਾ ਜੀ ਦੇ ਮੁੰਡੇ ਦੇ ਉੱਥੇ ਸੱਟ ਲੱਗੀ ਸੀ, ਇਹਨੂੰ ਹੀ ਐਡਮਿਟ ਕਰਵਾਉਣ ਆਏ ਸੀ, ਤੇ ਇਹਨੂੰ ਆਈਸੀਯੂ 'ਚ ਵਾੜਿਆ ਸੀ, ਤੇ ਅਹ, ਆਪਣੇ ਡਾਕਟਰਾਂ ਨੇ ਸਾਨੂੰ ਨਾ ਬਾਹਰ ਕ- ਬਾਹਰ ਕੱਢਤਾ ਸੀ ਉੱਥੋਂ। ਤੇ ਡਾਕਟਰਾਂ ਬਾਹਰ ਕੱਢਤਾ ਤੇ ਬਾਹਰੋਂ ਮੁੰਡੇ ਆਏ, ਅਹ ਚਾਰ ਪੰਜ ਛੇ ਮੁੰਡੇ ਆਏ, ਤੇ ਉਹਨਾਂ ਨੇ ਆਂਦੇ ਸਾਡੇ ਦਾਤਰ ਮਾਰਨ ਲੱਗ ਪਏ। ਚਾਚਾ ਜੀ ਮੁੰਡੇ ਵੱਲ ਜਾਂਦੇ ਸੀ, ਅਸੀਂ ਡੱਕਿਆ ਉਹਨਾਂ ਨੂੰ, ਉਹਨਾਂ ਨੇ ਸਾਡੇ ਦਾਤਰ ਮਾਰਤੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲੇ।
ਇਹ ਜੀ ਅ, ਕੋਈ ਨਾ ਪੈਸੇ ਦਾ ਲੈਣ ਦੇਣ ਸੀਗਾ। ਇਹ ਜਿਹੜੇ ਇੱਕ ਦਮੂੜੀ ਤੋਂ ਸੀਗੇ ਜੀ ਤੇ ਇੱਕ ਪਾਰਟੀ ਸੀਗੀ ਖੋਖਰ ਰਾਜਪੂਤਾਂ ਤੋਂ। ਇਹਨਾਂ ਦੋਨਾਂ ਦੇ ਬੇਟੇ ਬਾਹਰ ਨੇ ਤੇ ਇਹਨਾਂ ਦਾ ਬਾਹਰ ਬੇਟਿਆਂ ਦਾ ਹੀ ਪੈਸਿਆਂ ਦਾ ਲੈਣ ਦੇਣ ਸੀ। ਅੱਜ ਇਹ ਦਮੂੜੀ ਜਿਹੜੀ ਆ ਪਾਰਟੀ ਦਾ ਰਾਜੀਨਾਮਾ ਸੀ, ਉੱਥੇ ਰਾਜੀਨਾਮੇ ਦੌਰਾਨ ਇਹਨਾਂ ਦੀ ਲੜਾਈ ਹੋਈ ਹੈ। ਫਿਰ ਜਿਹੜੇ ਇੱਥੇ ਆ ਕੇ ਐਡਮਿਟ ਹੋਏ ਨੇ, ਤੇ ਜਦੋਂ ਦਮੂੜੀ ਵਾਲੀ ਪਾਰਟੀ ਜਿਹੜੀ ਇੱਥੇ ਐਡਮਿਟ ਹੋਈ ਆ ਤੇ ਜਿਹੜੀ ਖੋਖਰ ਰਾਜਪੂਤਾਂ ਦੀ ਧਿਰ ਸੀਗੀ, ਉਹਨਾਂ ਨੇ ਇੱਥੇ ਆ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਅਟੈਕ ਕੀਤਾ ਜੀ। ਨਹੀਂ ਵਿਗੜਨ ਦੇਣੀ ਅਸੀਂ, ਜਿਹੜਾ ਅ, ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨਾਂ ਦੇ ਜੋ ਇਹਨਾਂ ਨੇ ਕੀਤਾ ਉਸ ਮੁਤਾਬਕ ਇਹਨਾਂ ਨੂੰ ਸਜ਼ਾ ਦਵਾਵਾਂਗੇ।